ਪ੍ਰਦੇਸ਼ ਦੇ ਉਜੈਨ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਆ, ਜਿੱਥੇ ਇੱਕ ਭਿਖਾਰਨ ਔਰਤ ਦੇ ਨਾਲ ਸੜਕ ਦੇ ਵਿਚਕਾਰ ਸ਼ਰੇਆਮ Rape ਕੀਤਾ ਜਾਂਦਾ। Rape ਕਰਨ ਤੋਂ ਪਹਿਲਾਂ ਉਸ ਔਰਤ ਨੂੰ ਸ਼ਰਾਬ ਪਿਲਾਈ ਜਾਂਦੀ ਹੈ, ਫਿਰ ਸ਼ਰੇਆਮ ਸੜਕ ਦੇ ਵਿਚਕਾਰ ਲਿਜਾ ਕੇ ਉਸਦਾ Rape ਕੀਤਾ ਜਾਂਦਾ ਹੈ। ਹੱਦ ਉਸ ਵੇਲੇ ਹੋ ਜਾਂਦੀ ਹੈ ਜਦੋਂ ਲੰਘਣ ਵਾਲੇ ਲੋਕ ਉਸ ਨੂੰ ਰੋਕਣ ਦੀ ਬਜਾਏ ਉਸਦੀ ਵੀਡੀਓ ਬਣਾਉਂਦੇ ਹਨ ਅਤੇ ਤਮਾਸ਼ਾ ਵੇਖਦੇ ਹਨ। ਸਟੇਟ ਸਰਕਾਰ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਲੋਕਾਂ 'ਤੇ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿਨ੍ਹਾਂ ਨੇ ਵੀਡੀਓ ਬਣਾਈ ਹੈ। ਪਰ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਵੱਡਾ Rape ਉਹਨਾਂ ਲੋਕਾਂ ਨੇ ਕੀਤਾ ਜਿਨ੍ਹਾਂ ਨੇ ਵੀਡੀਓ ਬਣਾਈ ਹੈ। ਸਿਰਫ ਤਮਾਸ਼ਬੀਨ ਲੋਕ ਹੀ ਸਮਾਜ ਨੂੰ ਹਨੇਰੇ ਵੱਲ ਲੈ ਕੇ ਜਾਂਦੇ ਹਨ। ਇਸ ਗੱਲ ਬਾਰੇ ਵਿਚਾਰ ਕਰਨੀ ਅਤੇ ਸੋਚਣਾ ਜ਼ਰੂਰ ਚਾਹੀਦਾ। ਇਹ ਸਾਡੇ ਸਮਾਜ 'ਤੇ ਅਜਿਹੇ ਲੋਕ ਧੱਬਾ ਹਨ ਜੋ ਅਸਥਿਰਤਾ, ਅਨੈਤਿਕਤਾ ਅਤੇ ਅਧਾਰਮਿਕ ਵੀ ਹਨ। ਇਹਨਾਂ ਲੋਕਾਂ ਖਿਲਾਫ ਕਾਰਵਾਈ ਹੋਣੀ ਬਣਦੀ ਹੈ, ਜਿਨ੍ਹਾਂ ਦੇ ਚੋਲੇ ਚਿੱਟੇ ਪਾਏ ਹੁੰਦੇ ਹਨ ਅਤੇ ਅੰਦਰੋਂ ਮੈਲ ਨਾਲ ਭਰੇ ਹੁੰਦੇ ਹਨ। ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਕਿ ਲੋਕਾਂ ਨੇ ਵੀਡੀਓ ਬਣਾਈ, ਉਸ ਨੂੰ ਰੋਕਿਆ ਨਹੀਂ। ਇਹ ਬਹੁਤ ਹੀ ਘਿਨਾਉਣਾ ਗੈਰ ਮਨੁੱਖੀ ਕੰਮ ਹੈ।